entertainment ਦੀ ਦੁਨੀਆ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪੱਲਵੀ, ਤੁਸੀਂ ਵੇਖ ਰਹੇ ਹੋ ਟਿੰਗਲਿੰਗ ਲਿੰਗ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ Amrit Mann ਦੀ। ਇਸ ਹਫਤੇ Amrit Mann ਦੀ ਫਿਲਮ Do Dooni Panj ਰਿਲੀਜ਼ ਹੋਈ ਤੇ ਫਿਲਮ ਦੇ ਰਿਲੀਜ਼ ਤੋਂ ਪਹਿਲਾਂ ਅੰਮ੍ਰਿਤ ਪਹੁੰਚਿਆ ਸਾਡੇ ਵਿਹੜੇ, ਜਿੱਥੇ ਅੰਮ੍ਰਿਤ ਨੇ ਆਪਣੀ ਫਿਲਮ ਤੋਂ ਇਲਾਵਾ ਹੋਰ ਵੀ ਕਾਫੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਵੈਲ, ਅੱਜ ਨਾ ਸਾਡੇ ਨਿਊਜ਼ ਰੂਮ 'ਚ ਬਹੁਤ ਰੌਣਕਾਂ ਲੱਗੀਆਂ ਹੋਈਆਂ ਹੈ, ਕਿਉਂਕਿ ਅੱਜ ਸਾਡੇ ਨਿਊਜ਼ ਰੂਮ 'ਚ ਪਹੁੰਚੇ ਹੋਏ ਹੈ Amrit Mann. ਸਭ ਤੋਂ ਬਹੁਤ ਬਹੁਤ ਸਵਾਗਤ ਹੈ Abp Sanjha 'ਚ।
ਸਤਿ ਸ਼੍ਰੀ ਅਕਾਲ ਜੀ, Abp Sanjha ਦਾ ਬਹੁਤ ਬਹੁਤ ਸ਼ੁਕਰੀਆ। ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਤੁਸੀਂ ਨਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ।
ਹੋਰ ਅ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ। ਠੰਡ ਥੋੜ੍ਹੀ ਜਿਹੀ ਲੱਗੀ ਹੋਈ ਹੈ, ਕੋਲਡ ਵਗੈਰਾ, ਗਲਾ ਖਰਾਬ ਹੋਇਆ ਵਾ, ਬਟ ਸਾਨੂੰ ਬੜਾ ਹੌਸਲਾ ਹੈ ਕਿ ਸਾਡੀ ਫਿਲਮ ਦੋ ਦੂਣੀ ਪੰਜ ਦੇ ਟ੍ਰੇਲਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ, ਗਾਣਿਆਂ ਨੂੰ ਪਸੰਦ ਕੀਤਾ। ਅਸੀਂ ਉਹਨਾਂ 'ਤੇ ਪਹੁੰਚੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ।
ਆਪਣਾ ਜਦੋਂ ਪਹਿਲੀ ਵਾਰੀ ਫਿਲਮ ਦਾ ਟ੍ਰੇਲਰ ਆਇਆ ਨਾ, ਲੋਕਾਂ ਦਾ ਪਹਿਲਾ ਰਿਐਕਸ਼ਨ ਸੀ ਕਿ ਮਤਲਬ ਵਾਓ, ਅੰਮ੍ਰਿਤ ਫਿਰ ਐਤਕੀ ਕੁਝ ਨਵਾਂ ਕਨਸੈਪਟ ਵਾਲੀ ਫਿਲਮ ਲੈ ਕੇ ਆਇਆ, because ਇਸ ਤੋਂ ਪਹਿਲਾਂ ਵੀ ਜੋ ਤੁਸੀਂ ਫਿਲਮ ਕੀਤੀ ਉਹ ਵੀ ਬਹੁਤ ਇੱਕ ਡਿਫਰੈਂਟ ਕਨਸੈਪਟ ਵਾਲੀ ਫਿਲਮ ਸੀ, ਰਾਈਟ? ਤੇ ਮਤਲਬ ਦਰਸ਼ਕਾਂ ਦੀ ਉਮੀਦਾਂ ਨਾ ਤੁਹਾਡੇ ਨਾਲੋਂ ਬਹੁਤ ਵੱਧ ਗਈਆਂ ਹੈ। So do you take it as a ਹੁਣ ਰਿਸਪੌਂਸਿਬਿਲਿਟੀ?
ਯਾ, ਲਾਈਕ ਡੈਫੀਨਿਟਲੀ, ਲਾਈਕ ਤੁਸੀਂ ਫਿਲਮ ਕਰਦੇ ਹੋ, ਆਟੇ ਦੀ ਚਿੜੀ ਦੇ ਵਿੱਚ ਮੈਨੂੰ ਬਹੁਤ ਮੈਸੇਜਸ ਆਏ, ਸਪੈਸ਼ਲੀ ਐਨ ਆਰ ਆਈਜ਼, ਜਿੰਨੇ ਵੀ ਫੈਮਲੀਜ਼ ਹੈਗੀਆਂ, ਕਹਿੰਦੇ ਅੰਮ੍ਰਿਤ ਯਾਰ ਤੇਰੇ ਤੋਂ ਇਹ ਐਕਸਪੈਕਟ ਨਹੀਂ ਸੀਗਾ ਕਿ ਤੂੰ ਕਮਰਸ਼ੀਅਲ ਤੋਂ ਹਟ ਕੇ ਥੋੜ੍ਹਾ ਜਿਹਾ ਮੈਸੇਜ ਵੱਲ ਵੀ ਜਾਏਗਾ। ਪਰ ਮੇਰਾ ਜਾਣਾ ਬਣਦਾ ਸੀ ਕਿ ਆਰਟਿਸਟ ਉਮਰ ਦਰ ਉਮਰ, ਗਾਣੇ ਦਰ ਗਾਣਾ ਮੈਚੁਰ ਹੁੰਦਾ, ਉਹਨੂੰ ਪਤਾ ਲੱਗਦਾ ਕਿ ਯਾਰ ਜੇ ਮੈਨੂੰ ਚਾਰ ਜਾਣੇ ਚਾਹਣ ਵਾਲੇ ਆ, ਪਸੰਦ ਕਰਨ ਵਾਲੇ ਆ, ਤਾਂ ਆਹ ਚੀਜ਼ ਵੀ ਮੈਂ ਕਰਾਂ। ਫਿਲਮਾਂ ਹੋਰ ਵੀ ਸੀ, ਕਾਮੇਡੀ, ਐਕਸ਼ਨ, ਗੈਂਗਸਟਰ ਮੂਵੀਜ਼ ਬਹੁਤ ਮੈਨੂੰ ਆਫਰ ਹੋਈਆਂ, ਪਰ ਦੋ ਦੂਣੀ ਪੰਜ ਮੈਨੂੰ ਇਹ ਲੱਗਿਆ ਕਿ ਮੈਂ ਆਪਣੇ ਵੱਲੋਂ ਮੈਸੇਜ ਦੇ ਰਿਹਾ, ਐਂਟਰਟੇਨਿੰਗ ਮੈਸੇਜ ਦੇ ਰਿਹਾ, ਕਿਸੇ ਨੂੰ ਬੋਰ ਕਰਨ ਦੀ ਕੋਈ ਉਹ ਨਹੀਂ। ਕਾਮੇਡੀ ਫੁੱਲ ਹੈ, ਹੱਸੋਗੇ ਪੂਰਾ, ਪਰ ਨਾਲ ਨਾਲ ਤੁਹਾਨੂੰ ਲੱਗੀ ਜਾਣਾ ਕਿ ਯਾਰ ਇਹ 'ਚ ਵੀ ਕੋਈ ਗੱਲ ਹੈ, ਇਹਦੇ 'ਚ ਵੀ ਕੋਈ ਗੱਲ ਹੈ। ਐਂਡ ਐਜੂਕੇਸ਼ਨ ਸਿਸਟਮ ਜਿਹੜੇ ਸਾਡੇ ਫਲਾਜ਼ ਹੈਗੇ ਨੇ, ਉਹ ਅੱਗੇ ਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਨਾਲ ਕੋਈ ਹਾਰਡ ਫੀਲਿੰਗਸ ਨਹੀਂ, but it's just an open book. ਅਸੀਂ ਸਾਰਾ ਕੁਝ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖ ਦੇਣਾ। ਦਾ ਚੋਇਸ is yours ਕਿ ਕਿਹੜੀ ਚੀਜ਼ ਨੂੰ ਤੁਸੀਂ ਕਿੱਦਾਂ ਲੈਂਦੇ ਹੋ। ਬਟ ਆਪਣੇ ਵੱਲੋਂ ਇਹ ਕੋਸ਼ਿਸ਼ ਹੈ ਕਿ ਜਿਹੜਾ ਬੱਚਾ ਪੜ੍ਹਾਈ ਕਰਦਾ, ਇੰਨੀਆਂ ਫੀਸਾਂ ਖਰਚਦਾ, ਕੀ ਗਰੰਟੀ ਹੈ ਕਿ ਉਹਨੂੰ ਉੱਡੀ ਜੋਬ ਮਿਲੂਗੀ ਜਿਹਦੇ ਨਾਲ ਉਹ ਆਪਦੇ ਪਰਿਵਾਰ ਦਾ ਜਿਹੜਾ ਖਰਚਾ ਹੋਇਆ ਉਹਨੂੰ ਵਾਪਸ ਕਰ ਸਕਦਾ?
You know ਇਸ ਫਿਲਮ ਨੇ ਬਹੁਤ ਹੀ ਮਤਲਬ ਇੱਕ ਰੈਲੇਵੈਂਟ, ਇੱਕ ਬਹੁਤ ਚੰਗਾ ਇੱਕ ਮੁੱਦਾ ਲਾਈਕ ਟੱਚ ਕੀਤਾ ਹੋਇਆ ਐਂਡ ਬਹੁਤ ਲਾਈਕ ਰੈਲੇਵੈਂਟ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਇੰਨੇ ਐਜੂਕੇਟਿਡ ਲੋਕ ਹੈ, ਉਹਨਾਂ ਨੂੰ ਲਾਈਕ ਜੌਬਸ ਨਹੀਂ ਮਿਲਦੀਆਂ, ਹੈ ਨਾ? ਤੇ ਕਾਮਿਕ ਵੀ ਹੈ ਤੇ ਕਾਮਿਕ ਦੇ ਲੇਅਰ 'ਚੋਂ ਇੰਨਾ ਸੀਰੀਅਸ ਮੈਸੇਜ ਤੁਸੀਂ ਲਾਈਕ ਪੋਰਟਰੇ ਕਰ ਰਹੇ ਹੋ, ਔਖਾ ਹੋ ਹੋ ਜਾਂਦਾ ਹੈ?
ਆਬਵੀਅਸਲੀ, ਕਿਉਂਕਿ ਔਖਾ ਹੋ ਜਾਂਦਾ, ਬਟ ਤੁਸੀਂ ਇਹ ਕਰਕੇ ਪਿੱਛੇ ਵੀ ਨਹੀਂ ਹੋ ਕੇ ਬੈਠ ਸਕਦੇ ਕਿ ਯਾਰ ਔਖਾ ਹੈ, ਕਾਮੇਡੀ ਕਰ ਲੈਂਦੇ ਹਾਂ, safe side, let's be on the safe side, ਚੱਲ ਰਹੀਆਂ ਮੂਵੀਜ਼, ਬਟ ਕੁਛ ਤਾਂ ਕਰਨਾ ਪਊਗਾ ਡਿਫਰੈਂਟ। ਐਟਲੀਸਟ ਮੈਂ ਚਾਹੁੰਦਾ ਕਿ ਮੈਂ ਰਿਜ਼ਲਟ ਦੀ ਫਿਕਰ ਨਾ ਕਰਦੇ ਹੋਏ ਉਹ ਮੁੱਦਾ ਚੱਕਿਆ ਜਿਹੜਾ ਮੁੱਦਾ ਚੱਕਣ ਦੀ ਲੋੜ ਆ। ਮੈਂ ਕਿੰਨੇ ਹੀ ਬੱਚੇ ਦੇਖਦਾ, ਮੈਂ ਆਪਦੇ ਨਾਲ ਮੈਂ ਬੀਟੈਕ ਕੀਤੀ ਆ, ਮੈਂ ਇੰਜੀਨੀਅਰ ਐਸ ਵੈਲ, ਮੈਂ ਕਿੰਨੇ ਬੱਚੇ ਦੇਖਦਾ ਜਿਹੜੇ ਅੱਛੇ ਮਾਰਕਸ, ਜਿਨ੍ਹਾਂ ਨੇ ਮੇਥੋਂ ਵੱਧ ਮਾਰਕਸ ਸਿਕਿਉਰ ਕੀਤੇ ਸੀ, but still they are doing a job like ਪੱਚੀ ਹਜ਼ਾਰ, ਤੀਹ ਹਜ਼ਾਰ। ਕੋਈ ਪੱਚੀ ਹਜ਼ਾਰ, ਤੀਹ ਹਜ਼ਾਰ ਕਰਨ 'ਚ ਕੋਈ ਮਾੜੀ ਗੱਲ ਨਹੀਂ ਹੈ, it's like ਤੁਸੀਂ ਅਰਨ ਕਰਦੇ ਹੋ, ਬਟ ਉਹਨਾਂ ਨੇ ਪੱਚੀ ਤੀਹ ਲੱਖ ਰੁਪਏ ਆਪਦੀ ਐਜੂਕੇਸ਼ਨ 'ਤੇ ਲਾਇਆ ਹੋਇਆ। ਹੁਣ ਮੇਰੀ ਉਹਨਾਂ ਨਾਲ ਜਦੋਂ ਗੱਲ ਹੁੰਦੀ, ਉਹ ਕਹਿੰਦੇ ਯਾਰ ਅੰਮ੍ਰਿਤ ਇੰਨੇ ਪੈਸੇ ਖਰਚ ਹੋਏ ਆ and we are not sure ਕਿ ਸਾਡੇ ਵਾਪਸ ਇੰਨੇ ਆਉਣਗੇ, ਕਮਾਉਣਾ ਤਾਂ ਗੱਲ ਦੂਰ, ਜਿਹੜੇ ਲੱਗੇ ਹੋਏ ਸੀ ਉਹ ਮੋੜ ਲਿਆਈਏ। ਤੀਹ ਪੈਂਤੀ ਲੱਖ ਰੁਪਇਆ ਇੱਕ ਮਿਡਲ ਕਲਾਸ ਬੰਦਾ ਸਾਰੀ ਉਮਰ ਇਕੱਠੇ ਕਰ ਦਿੰਦਾ ਜੋੜਨ ਲਈ ਕੈਸ਼। ਸੋ it's tough. ਜਾਂ ਤਾਂ ਫੀਸ ਸਟਰਕਚਰ ਥੋੜ੍ਹਾ ਥੱਲੇ ਆ ਜਾਵੇ, ਜਿੰਨੀਆਂ ਮਹਿੰਗੀਆਂ ਫੀਸਾਂ ਥੱਲੇ ਆ ਜਾਣ, ਐਜੂਕੇਸ਼ਨ ਕੋਚਿੰਗ ਇੰਸਟੀਚਿਊਟ 'ਤੇ ਜਿਹੜੀ ਫੀਸ ਹੈ ਬੜੀ ਅੱਪ ਹੈ, ਉਹ ਥੱਲੇ ਆ ਜਾਵੇ ਜੇ ਜੌਬਸ ਹੈ ਨਹੀਂ। ਜੇ ਜੌਬਸ ਹੈਗੀਆਂ ਫਿਰ ਕੋਈ ਚੱਕਰ ਨਹੀਂ। ਸੋ ਇੱਥੇ ਜਗਸੀਰ ਸਿੰਘ ਜੱਗਾ ਇਹੀ ਪੁੱਛਦਾ ਕਿ ਜਾਂ ਤਾਂ ਤੁਸੀਂ ਮੈਨੂੰ ਜੋ ਪੜ੍ਹਾਇਆ ਗਲਤ ਹੈ, ਜੇ ਪੜ੍ਹਾਇਆ ਸਹੀ ਹੈ ਤਾਂ ਜੌਬ ਕਿਉਂ ਨਹੀਂ ਮਿਲੀ, ਜੇ ਮੈਂ ਨਿਕੰਮਾ ਸੀ ਮੈਨੂੰ ਪਾਸ ਕਾਹਤੋਂ ਕਰਤਾ, ਮੈਨੂੰ ਜਵਾਬ ਚਾਹੀਦਾ ਜਾਂ ਮੈਨੂੰ ਮੇਰੀ ਫੀਸ ਮੋੜ ਦਿਓ। ਸੋ ਇਹ ਦੋ ਦੂਣੀ ਪੰਜ ਹੈ।
ਤੇ ਇਸ ਫਿਲਮ ਦੇ ਨਾਲ ਈਵਨ ਜੋ Badshah ਦੀ ਵੀ ਐਸੋਸੀਏਸ਼ਨ ਹੈ, ਹੈ ਨਾ, Badshah ਵੀ ਇਸ ਫਿਲਮ ਦੇ ਨਾਲ ਜੁੜੇ ਹੈ। ਸੋ ਕਿੰਨਾ ਕੁ ਲਾਈਕ ਐਕਸਪੀਰੀਅੰਸ ਰਿਹਾ, ਤੁਸੀਂ ਇਕੱਠੇ ਪ੍ਰਮੋਟ ਕਰ ਰਹੇ ਹੋ, ਇਕੱਠੇ ਕਨਸਰਟਸ ਵੀ ਕਰ ਰਹੇ ਹੋ?
ਬਹੁਤ ਵਧੀਆ। Badshah ਬਾਈ ਨੂੰ ਪਹਿਲਾਂ ਅਸੀਂ ਹੈਲੋ ਹਾਏ ਮਿਲਦੇ ਰਹਿੰਦੇ ਸੀ, ਬਟ ਇਸ ਵਾਰੀ ਪਿਛਲੇ ਤਿੰਨ ਚਾਰ ਮਹੀਨੇ ਤੋਂ ਅਸੀਂ ਰੈਗੂਲਰ, ਕਿਉਂਕਿ ਇੱਕ ਟੀਮ ਦਾ ਹਿੱਸਾ, ਉਹਨਾਂ ਨਾਲ ਕੰਮ ਕਰਕੇ ਇੰਨਾ ਕੁ ਬਰਡਨ ਨਹੀਂ ਰਹਿੰਦਾ ਮਾਈਂਡ 'ਤੇ ਕਿ ਕੀ ਕਰਨਾ, ਕਿਉਂਕਿ ਆਲਰੇਡੀ ਮੇਰੇ ਤੋਂ ਬਹੁਤ ਟਾਈਮ ਪਹਿਲਾਂ ਦੇ ਇੰਡਸਟਰੀ 'ਚ ਆਏ ਹੋਏ ਨੇ, ਬਹੁਤ ਅਚੀਵਮੈਂਟਸ ਹੈਗੀਆਂ ਨੇ ਉਹਨਾਂ ਦੀਆਂ, ਐਂਡ ਉਹਨਾਂ ਦਾ ਅਰਦਾਸ ਉਹਨਾਂ ਨੇ ਕੋ ਪ੍ਰੋਡਿਊਸ ਕੀਤੀ ਸੀ, ਦੋ ਦੂਣੀ ਪੰਜ ਹੁਣ ਉਹਨਾਂ ਨੇ ਕੀਤੀ ਹੈ। ਇੰਨੇ ਟਾਈਮ ਤੋਂ ਬਾਅਦ ਉਹਨਾਂ ਨੂੰ ਸਕ੍ਰਿਪਟ ਨਹੀਂ ਸੀ ਮਿਲ ਰਹੀ। ਉਹਨਾਂ ਨਾਲ ਕੰਮ ਕਰਕੇ ਲੱਗਿਆ ਕਿ ਯਾਰ ਪ੍ਰੋਫੈਸ਼ਨਲ ਨੇ, ਮੇਰੇ ਦਿਮਾਗ 'ਤੇ ਬਰਡਨ ਨਹੀਂ ਰਿਹਾ ਸਾਰਾ ਸ਼ੂਟ ਕਰਦੇ ਹੋਏ, ਸਾਰੀਆਂ ਚੀਜ਼ਾਂ ਪਲੈਨਡ ਸੀਗੀਆਂ। So it was amazing like working with Badshah, it was amazing experience.
You know ਅਮਰ, ਜਿੱਥੇ ਲੋਕ ਜੋ ਹੈ ਉਹ ਕਮਰਸ਼ੀਅਲੀ ਫਿਲਮਾਂ ਚੂਜ਼ ਕਰ ਰਹੇ, ਉੱਥੇ ਤੁਸੀਂ ਉੱਦਾਂ ਦੀ ਫਿਲਮਾਂ ਚੂਜ਼ ਕਰ ਰਹੇ ਹੋ ਜੋ ਲਾਈਕ ਕੰਟੈਂਟ ਦੇ ਨਾਲ ਨਾਲ ਫਿਲਮਾਂ 'ਚ ਮੈਸੇਜ ਵੀ ਹੈ, ਹੈ ਨਾ?
ਬਿਲਕੁਲ।
ਤੇ ਮਤਲਬ ਹੁਣ ਤੁਸੀਂ ਕਿੱਦਾਂ ਦੀ, ਲਾਈਕ ਅੰਮ੍ਰਿਤ ਦੀ ਕੀ ਪਲਾਨਿੰਗ ਹੁੰਦੀ ਹੈ ਜਦੋਂ ਅੰਮ੍ਰਿਤ ਤੋਂ ਕੋਈ ਵੀ ਫਿਲਮ ਆਉਂਦੀ ਹੈ ਕਿ ਮੈਂ ਇੱਕ ਕਮਰਸ਼ੀਅਲੀ ਫਿਲਮ ਲਾਈਕ ਚੂਜ਼ ਕਰਾਂ ਕਿ ਇੱਕ ਉਸ 'ਚ ਮੈਸੇਜ ਵੀ ਹੋਣਾ ਚਾਹੀਦਾ ਹੈ, ਕਿੱਦਾਂ ਦੀ ਮਤਲਬ ਹੈ ਪਲਾਨਿੰਗ ਹੁੰਦੀ ਹੈ?
ਮੇਰੀ ਕੋਸ਼ਿਸ਼ ਹੁੰਦੀ ਸਟੋਰੀ ਲਾਈਨ ਸੋਲਿਡ ਹੋਵੇ, ਗੱਲ ਦਾ ਮਤਲਬ ਹੋਵੇ। ਆਟੇ ਦੀ ਚਿੜੀ ਦੀ ਗੱਲ ਦਾ ਮਤਲਬ ਸੀ ਜਿਹੜੇ ਬਾਹਰ ਗਏ ਉਹਨਾਂ ਦੇ ਸੈਂਟੀਮੈਂਟਸ ਕੀ ਨੇ। ਇੱਥੇ ਮਤਲਬ ਹੈ ਕਿ ਇੱਕ ਬੰਦਾ ਪੜ੍ਹਿਆ ਲਿਖਿਆ ਇੰਨੀ ਮਿਹਨਤ ਕਰਦਾ, ਉਹਨਾਂ ਵਿਚਾਰਿਆਂ ਨਾਲ ਕੀ ਬੀਤਦੀ ਹੋਊਗੀ ਜਿਹੜੇ ਨੇ ਪੰਦਰਾਂ ਪੰਦਰਾਂ ਘੰਟੇ ਸਟੱਡੀ ਕਰਕੇ ਰੋਜ਼ ਪੰਦਰਾਂ ਪੰਦਰਾਂ ਘੰਟਿਆਂ ਦੀ ਸਿਟਿੰਗ ਦੇ ਕੇ ਆਪਦੇ ਜ਼ਿੰਦਗੀ ਦੇ ਦਸ ਸਾਲ ਸਟੱਡੀ ਨੂੰ ਦਿੱਤੇ। ਮਾਂ ਪਿਓ ਨੇ ਕੀ ਪਤਾ ਕਿੰਨੇ ਔਖੇ ਹੋ ਕੇ ਪੈਸੇ ਲਾਏ ਹੋਣਗੇ, ਉਹਨਾਂ ਦਾ ਕੀ, ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋਊਗੀ। ਕਿੰਨੇ ਸਟੂਡੈਂਟ ਸੁਸਾਈਡ ਕਰ ਜਾਂਦੇ ਆ, ਕਿੰਨੇ ਸਟੂਡੈਂਟ ਡਿਪਰੈਸ਼ਨ ਦਾ ਸ਼ਿਕਾਰ ਹੈ। ਮੇਰੇ ਨਾਲ ਦੇ, ਮੈਂ ਇੱਕ ਦੋ ਨਾਮ ਨਹੀਂ ਲਵਾਂਗਾ, ਇੰਟੈਲੀਜੈਂਟ ਸੀ ਬਹੁਤ ਜ਼ਿਆਦਾ, ਅਤੇ ਅੱਜ ਉਹ ਮੈਂ ਜਦੋਂ ਉਹਨਾਂ ਨਾਲ ਗੱਲ ਕਰਦਾ, ਉਹਨਾਂ ਦੀ ਬਾਡੀ ਲੈਂਗੁਏਜ ਦੇਖ ਕੇ ਫੀਲ ਹੁੰਦਾ ਕਿ ਯਾਰ ਇਹ ਉਹੀ ਬੰਦੇ ਨੇ ਜਿਹੜੇ ਕਲਾਸ ਦੇ ਟੋਪਰ ਸੀ। ਸੋ ਉਹ ਮੁੱਦਾ ਛੇੜਨ ਦੀ ਕੋਸ਼ਿਸ਼ ਕੀਤੀ ਹੈ ਬਸ।
ਈਵਨ ਜੋ ਇਹ ਦੋ ਦੂਣੀ ਚੈਲੰਜ ਹੈ, I think ਉਹ ਵੀ ਬਹੁਤ ਚੱਲਦਾ ਪਿਆ ਵੇ, ਹੈ ਨਾ? ਤੇ ਤੁਸੀਂ ਵੀ ਟਰਾਈ ਕੀਤਾ ਹੈ ਚੈਲੰਜ?
ਹਾਂ, ਮੈਂ ਚੈਲੰਜ ਟਰਾਈ ਕੀਤਾ ਜੀ।
ਇੱਕ ਵਾਰੀ ਸਾਡੇ ਲਈ ਲਈ ਵੀ ਹੋ ਜਾਏ।
ਹਾਂਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ।
ਲਵਲੀ। You know ਜਦੋਂ ਵੀ ਕੋਈ ਫਿਲਮ ਦਾ ਲਾਈਕ ਟ੍ਰੇਲਰ ਆਉਂਦੇ ਨਾ, ਤੇ ਜੋ ਖਾਸ ਕਰਕੇ ਜਿਹੜੇ ਮਤਲਬ ਆਪਣੇ ਜਿਹੜੇ ਲਾਈਕ ਇੰਡਸਟਰੀ ਦੇ ਫਰੈਂਡਸ ਹੁੰਦੇ, ਉਹ ਬੜੇ ਐਕਸਾਈਟਿਡ ਹੁੰਦੇ, ਉਹ ਲਾਈਕ ਫੋਨ ਕਾਲ ਕਰਕੇ ਲਾਈਕ ਕਹਿੰਦੇ ਨੇ ਬਈ ਇਹ ਚੀਜ਼ ਬਹੁਤ ਵਧੀਆ ਲੱਗੀ ਆ, ਇਹ ਚੀਜ਼ ਹੈ ਨਾ। ਤੇ ਕੋਈ ਫਰੈਂਡ ਸਰਕਲਸ ਤੋਂ ਵੀ ਕੋਈ ਵਧੀਆ ਕੰਪਲੀਮੈਂਟ ਤੁਹਾਨੂੰ, ਮੀਨਸ ਕਿ ਕੋਈ ਜੋ ਬਹੁਤ ਵਧੀਆ ਕੰਪਲੀਮੈਂਟ ਮਿਲਿਆ ਹੋਵੇ?
ਹਾਂ, ਗਿੱਪੀ ਗਰੇਵਾਲ ਬਾਈ ਸਾਡੇ, ਹੁਣੀ ਮੈਂ ਕਾਲ ਗੱਲ ਕਰ ਰਿਹਾ
ਮੁੰਡੇ ਨੇ ਵੀ ਲਾਈਕ ਚੈਲੰਜ ਕੀਤਾ, ਮੈਂ ਦੇਖਿਆ।
ਨਾ। ਹਾਂਜੀ, ਸ਼ਿੰਦੇ ਨੇ ਚੈਲੰਜ ਕੀਤਾ, ਸਾਡਾ ਬੜਾ ਕਿਊਟ ਜਿਹਾ ਪੁੱਤ ਆ, ਤੇ ਗਿੱਪੀ ਬਾਈ ਹਮੇਸ਼ਾ ਨਾਲ ਖੜ੍ਹਦੇ ਆ, ਹਮੇਸ਼ਾ ਸਲਾਹ ਸਹੀ ਦਿੰਦੇ ਆ। ਹਮੇਸ਼ਾ ਮੈਂ ਉਹਨਾਂ ਨਾਲ ਡਿਸਕਸ ਕਰਦਾ ਹੁੰਦਾ ਕਿ ਭਾਜੀ ਕਿੱਦਾਂ ਕੋਈ ਆਪਦਾ ਪ੍ਰੋਡਕਟ ਹੋਵੇ, ਵੀਰੇ ਕਿੱਦਾਂ ਲੱਗਿਆ, ਕਿਉਂਕਿ ਮੈਂ ਐਜ਼ ਅ ਵੱਡੇ ਬ੍ਰਦਰ ਉਹਨਾਂ ਨੂੰ ਸਮਝਦਾ। ਐਂਡ ਉਹਨਾਂ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਬਹੁਤ ਚੀਜ਼ਾਂ ਨੂੰ ਲੈ ਕੇ ਕਿ ਕਰੈਕਟ ਠੀਕ ਲੱਗ ਰਿਹਾ ਫਿਲਮ ਦੇ ਵਿੱਚ, ਬਾਡੀ ਲੈਂਗੁਏਜ ਅੱਛੀ ਲੱਗੀ, ਫਿਲਮ ਦਾ ਟ੍ਰੇਲਰ ਅੱਛਾ ਲੱਗ ਰਿਹਾ, ਫਿਲਮ ਦੀ ਰਿਲੀਜ਼ਿੰਗ ਅੱਛੀ ਲੱਗ ਰਹੀ ਹੈ, and hope for the best. And ਹੋਰ ਮੈਂ ਜੇ ਗੱਲ ਕਰਾਂ, ਦੇਸੀ ਕਰੂ, ਉਹਨਾਂ ਨੇ ਟ੍ਰੇਲਰ ਦੇਖਦੇ ਸਾਰ ਮੈਨੂੰ ਕਾਲ ਕੀਤੀ, ਦਿਲਪ੍ਰੀਤ ਢਿੱਲੋਂ ਵੀਰਾ ਦੇਖਦੇ ਸਾਰ ਕਾਲ ਕੀਤੀ, ਈਵਨ ਜੈਸਮੀਨ ਸੈਂਡਲਸ ਨੇ ਚੈਲੰਜ ਜਿਹੜਾ ਸੀਗਾ ਐਕਸੈਪਟ ਕਰਕੇ ਪਾਇਆ। ਆਲਮੋਸਟ ਇੰਡਸਟਰੀ ਦੇ ਮੈਨੂੰ ਲੱਗਦਾ ਸੱਤਰ ਪਰਸੈਂਟ ਆਰਟਿਸਟ ਨੇ ਚੈਲੰਜ, ਜੱਸੀ ਗਿੱਲ ਵੀਰਾ, ਐਮੀ ਵਿਰਕ ਵੀਰਾ, ਸੋ ਸਾਰਿਆਂ ਨੇ ਬੜੀ ਸਪੋਰਟ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਐਂਡ ਮੈਂ ਇਹ ਗੱਲ ਕਹਿ ਸਕਦਾ ਔਨ ਕੈਮਰਾ ਕਿ ਅੱਜ ਦੀ ਇੰਡਸਟਰੀ ਯੂਨਾਈਟ ਹੈ, ਇੱਕ ਦੂਜੇ ਨਾਲ ਖੜ੍ਹਦੇ ਨੇ, ਹੈਲਪਫੁਲ ਨੇ, ਫਰਕ ਬਹੁਤ ਆ ਗਿਆ ਹੁਣ।
ਹੁਣ ਹੁਣ ਇਵਨ ਜੋ ਸਿਰਫ ਦੋ ਦਿਨ I think like ਰਹਿ ਗਏ ਫਿਲਮ ਦੇ ਰਿਲੀਜ਼ ਨੂੰ, ਜਿਵੇਂ ਜਿਵੇਂ ਫਿਲਮ ਦੀ ਰਿਲੀਜ਼ ਡੇਟ ਨੇੜੇ ਆ ਰਹੀ ਹੈ ਤੇ ਥੋੜ੍ਹਾ ਜਿਹਾ ਮਤਲਬ ਹੈ ਐਕਸਾਈਟਮੈਂਟ ਹੁੰਦੀ ਹੈ, ਥੋੜ੍ਹਾ ਜਿਹਾ ਨਰਵਸ ਵੀ ਹੈ ਕਿ ਭਈ ਮਤਲਬ ਇੰਨਾ you know ਮਿਹਨਤ ਕੀਤੀ ਹੈ, ਲੋਕਾਂ ਨੂੰ ਨਰਵਸਨੈਸ ਵੀ ਹੈ ਥੋੜ੍ਹੀ।
ਹੁੰਦੀ ਹੈ ਜੀ, ਜਿੱਦਾਂ
ਕਹਿੰਦੇ ਕਿ ਕਿ ਹਰ ਆਰਟਿਸਟ ਜੋ ਹੈ, ਭਾਵੇਂ ਜਿੱਦਾਂ ਮਰਜ਼ੀ ਲਾਈਕ ਹੋ ਜਾਏ, ਹਰ ਇੱਕ ਫਿਲਮ ਤੋਂ ਪਹਿਲਾਂ ਇੱਕ ਹੁੰਦਾ ਹੀ ਹੈ।
ਕਹਿੰਦੇ ਨਹੀਂ ਹੁੰਦੇ ਜੀ, ਐਗਜ਼ਾਮ ਦੇ ਕੇ ਆਏ ਹੁੰਦੇ ਹੋ, ਜਿੱਡਾ ਮਰਜ਼ੀ ਵਧੀਆ ਪੇਪਰ ਹੋਇਆ ਹੋਵੇ, ਪਰ ਰਿਜ਼ਲਟ ਦੱਸਦਾ ਤੁਹਾਨੂੰ ਕਿ ਤੁਸੀਂ ਕੀ ਕੀਤਾ। ਆਪਣੇ ਵੱਲੋਂ ਦੋ ਸੌ ਪਰਸੈਂਟ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਡੀਅੰਸ ਨੇ ਦੱਸਣਾ ਗਿਆਰਾਂ ਤਰੀਕ ਨੂੰ ਕਿ ਕੌਣ ਕਿੰਨੇ ਪਾਣੀ 'ਚ ਸੀਗਾ। ਜਨਤਾ ਜਨਾਰਦਨ ਸਭ ਤੋਂ ਵੱਡੀ ਹੈ। ਮੈਂ ਇੱਥੇ ਵੱਡੇ ਵੱਡੇ ਗੱਲਾਂ ਨਹੀਂ ਕਰ ਸਕਦਾ ਕਿ ਮੈਂ ਅਸੀਂ ਐਂ ਕਰਤਾ ਸੀ ਉਵੇਂ। ਹਾਂ, ਅਸੀਂ ਯੂਨਾਈਟ ਹੋ ਕੇ ਇੱਕ ਟੀਮ ਵੱਲੋਂ ਇੱਕ ਬਹੁਤ ਮਿਹਨਤ ਕਰਕੇ ਇੱਕ ਫਿਲਮ ਬਣਾਈ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਹਿ ਪਰਿਵਾਰ ਫਿਲਮ ਦੇਖਣ ਜਾਓਗੇ।
ਅਸੀਂ ਨਾ ਪਿਛਲੇ ਸਾਲ ਦੇਖਿਆ ਕਿ ਜੋ ਪੰਜਾਬੀ ਫਿਲਮਾਂ ਸੀ ਉਹ ਜ਼ਿਆਦਾ ਵੈਡਿੰਗਸ ਦੇ ਉੱਤੇ ਆਈਆਂ, ਹੈ ਨਾ? ਹੁਣ ਨਵਾਂ ਸਾਲ ਮਤਲਬ ਹੈ ਤੇ ਲੱਗਦਾ ਹੈ ਕਿ ਇਸ ਸਾਲ 'ਚ ਵੈਡਿੰਗ ਥੀਮ ਤੋਂ ਹਟ ਕੇ ਹੁਣ ਕੁਛ ਵੱਖਰਾ ਹੈ ਨਾ ਐਕਸਪੈਰੀਮੈਂਟ ਹੋਏਗਾ।
ਬਿਲਕੁਲ, ਮੈਂ ਜਿੰਨੀਆਂ ਫਿਲਮਾਂ ਹੁਣ ਮੈਂ ਅੱਗੇ ਦੇਖ ਰਿਹਾ, ਜੋ ਅਨਾਉਂਸ ਵੀ ਹੋ ਰਹੀਆਂ, ਡਿਫਰੈਂਟ ਨੇ ਬਹੁਤ, ਕਾਫੀ ਫਿਲਮਾਂ ਨੇ। ਈਵਨ ਹੁਣ ਪਿੱਛੇ ਡਾਕੂਆਂ ਦਾ ਮੁੰਡਾ, ਨੋ ਡਾਊਟ ਉਹਨੂੰ ਕਈ ਲੋਕ ਗੈਂਗਸਟਰ ਮੂਵੀ ਕਹਿੰਦੇ ਸੀ, ਬਟ ਉਹਦੇ ਵਿੱਚ ਮੈਸੇਜ ਸੀਗਾ, ਬੜਾ ਪਿਆਰਾ ਮੈਸੇਜ ਸੀਗਾ ਕਿ ਰਾਹ 'ਤੇ ਕੁਛ ਨਹੀਂ ਪਿਆ। ਐਂਡ ਹੋਰ ਫਿਲਮਾਂ ਵੀ ਜੇ ਮੈਂ ਗੱਲ ਕਰਾਂ ਅੱਗੇ ਅਨਾਉਂਸ ਹੋ ਰਹੀਆਂ, ਡਿਫਰੈਂਟ ਹੈ। ਇਸ ਵਾਰੀ ਮੈਨੂੰ ਐਂ ਲੱਗਦਾ ਹੈ ਕਿ ਅਸੀਸ ਫਿਲਮ ਪਿੱਛੇ ਜੇ ਰਿਲੀਜ਼ ਹੋਈ, ਅਸੀਸ ਫਿਲਮ ਬਹੁਤ ਪਸੰਦ ਕੀਤੀ ਐਨ ਆਰ ਆਈਜ਼ ਨੇ, ਰਾਣੇ ਭਾਈ ਨੇ ਬਣਾਈ ਸੀ।
ਥੋੜ੍ਹਾ ਡਿਫਰੈਂਟ ਹੋਏਗਾ ਇਸ ਸਾਲ।
ਐਂਡ ਮੈਨੂੰ ਐਂ ਲੱਗ ਰਿਹਾ ਚੇਂਜ ਸ਼ੁਰੂ ਹੋ ਚੁੱਕਿਆ ਅਤੇ ਹੁਣ ਅੱਗੇ ਚੇਂਜ ਹੀ ਹੋਣ।
ਹੂੰ
ਪਿੱਛੇ ਰੰਗਰੂਟ, ਸੂਬੇਦਾਰ ਜੋਗਿੰਦਰ ਸਿੰਘ। So I think Punjabi cinema is like growing and ਅਗਲੇ ਤਿੰਨ ਕੁ ਸਾਲਾਂ ਤੋਂ ਤੁਸੀਂ ਦੇਖੋਗੇ ਕਿ ਰੀਮੇਕ ਬਣਨੇ ਸ਼ੁਰੂ ਹੋ ਚੁੱਕੇ ਇੱਥੋਂ ਪੰਜਾਬ ਦੀਆਂ ਫਿਲਮਾਂ ਦੇ ਹਿੰਦੀ ਵਿੱਚ।
is growing. ਹਾਂ ਹਾਂ, ਹਿੰਦੀ
ਅਤੇ ਟੱਚਵੁੱਡ ਜੇ Do Dooni Panj ਚੱਲਦੀ ਹੈ ਤਾਂ ਇਹ ਇਹ ਵੀ ਅੰਡਰ ਦਾ ਟੇਬਲ ਗੱਲ ਚੱਲ ਰਹੀ ਹੈ, ਮੈਂ ਦੱਸ ਨਹੀਂ ਸਕਦਾ।
ਤੇ ਅੱਛਾ,
ਜੇ ਇਹ ਫਿਲਮ ਸਕਸੈਸਫੁਲ ਹੁੰਦੀ ਹੈ ਤਾਂ Bollywood 'ਚ ਤੁਸੀਂ ਦੇਖੋਗੇ ਇੱਕ ਬਹੁਤ ਤਕੜਾ ਬੈਨਰ ਇਹਨੂੰ ਰੀਮੇਕ ਕਰੂਗਾ।
ਇੱਦਾਂ ਦੀ ਕੋਈ ਫਿਲਮ ਹੈ ਅੰਮ੍ਰਿਤ ਜੋ ਮਤਲਬ ਤੁਹਾਨੂੰ ਬਹੁਤ ਪਸੰਦ ਹੈ ਤੇ ਤੁਸੀਂ ਸੋਚਦੇ ਹੋ ਬਈ ਕਦੀ ਕਦੀ ਵੀ ਇਸ ਫਿਲਮ ਦਾ ਲਾਈਕ ਰੀਮਿਕਸ ਬਣੇਗਾ ਤੇ ਮੈਂ ਇਸ ਫਿਲਮ ਨੂੰ ਲਾਈਕ ਜ਼ਰੂਰ ਕਰਨਾ ਚਾਹਾਂਗਾ?
ਹਿੰਦੀ ਵਿੱਚ,
ਆਪਣੀ ਪੰਜਾਬੀ।
ਪੰਜਾਬੀ ਤਾਂ ਜੇ ਕਿਸੇ ਦਾ ਰੀਮੇਕ ਬਣਿਆ ਤਾਂ ਮੈਂ ਕਰਨਾ ਚਾਹੂੰਗਾ ਅਰਦਾਸ ਦੇ ਵਿੱਚ।
ਅਰਦਾਸ ਦੇ ਵਿੱਚ।
ਅਰਦਾਸ ਦੇ ਵਿੱਚ ਮੈਂ ਜੇ ਉਸ ਫਿਲਮ ਦਾ ਰੀਮੇਕ ਬਣਦਾ ਤਾਂ ਮੇਰਾ ਟੇਸਟ ਉੱਦਾਂ ਦਾ, ਮੈਨੂੰ ਪਸੰਦ ਹੈ ਕਿ ਮੈਂ ਉੱਦਾਂ ਦੀ ਫਿਲਮ ਦੇ ਵਿੱਚ ਆਵਾਂ।
ਅੱਛਾ, ਨੂੰ ਹਰ ਇੱਕ ਐਕਟਰ ਦੀ ਮਤਲਬ ਇੱਕ ਨੂੰ ਜੋ ਇੱਕ ਭੁੱਖ ਹੁੰਦੀ ਹੈ ਰੋਲਸ ਨੂੰ ਲੈ ਕੇ, ਉਹ ਬਹੁਤ ਹੀ ਅਲੱਗ ਹੁੰਦੀ ਹੈ। ਜੇ ਮੈਂ ਪੁੱਛਾਂ ਕਿ ਅੰਮ੍ਰਿਤ ਨੂੰ ਕਿਸ ਤਰ੍ਹਾਂ ਦੇ ਜਿਹੜੇ ਰੋਲਸ ਹੈ ਉਹ ਐਕਸਾਈਟ ਕਰਦੇ ਹੈ, ਮਤਲਬ ਕਿਸ ਤਰ੍ਹਾਂ ਦੇ ਰੋਲਸ ਹੈ ਜੋ ਅੰਮ੍ਰਿਤ ਨੂੰ ਭੁੱਖ ਹੁੰਦੀ ਕਿ ਇਹ ਰੋਲ ਵੀ ਮੈਂ ਕਰਨਾ ਹੈ?
ਇੱਕ ਤਾਂ ਮੈਨੂੰ ਇਹ ਆ ਕਿ ਹੁਣ ਜਿਵੇਂ ਟ੍ਰੈਂਡ ਹੈ, ਕਈ ਵਾਰੀ ਮੁੰਡੇ ਖੁੰਡੇ ਆ, ਕਹਿ ਸਕਦੇ ਆ ਗੈਂਗਸਟਰ, ਹੁਣ ਇਹਨਾਂ ਤੋਂ ਬੜੇ ਜ਼ਿਆਦਾ ਐਕਸਾਈਟ ਹੋ ਜਾਂਦੇ ਆ ਕਿ ਯਾਰ ਉਹਨੇ ਰਾਫਲ ਵੇਖਿਆ ਐ ਕੱਢੀ ਫਾਇਰ ਕਰਤਾ।
ਹਾਂ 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 ਹਾਂ
ਬਟ ਇਹ ਅਸੀਂ ਵੀ ਮੇਰੇ ਗਾਣਿਆਂ 'ਚ ਵੀ ਸੀਗਾ, ਮੈਂ ਇਹ ਗੱਲ ਨਹੀਂ, but slowly and steadily you come to know ਕਿ ਇਹ ਚੀਜ਼ਾਂ ਨਾ ਦੇਖਣ ਨੂੰ, ਮਨੋਰੰਜਨ ਨੂੰ, ਹਾਸੇ ਖੇਡੇ ਤੱਕ ਠੀਕ ਹੈ, ਤੁਸੀਂ ਫੀਲਿੰਗ ਲੈ ਸਕਦੇ ਹੋ, ਬਟ ਜਦੋਂ ਤੁਸੀਂ ਇਹਨਾਂ ਨੂੰ ਟਰਾਈ ਕਰਦੇ ਹੋ ਖੁਦ ਤਾਂ ਇਹਦੇ ਰਿਜ਼ਲਟ ਬੜੇ ਭਿਆਨਕ ਹੈ।
ਹਾਂ ਠੀਕ ਹੈ। ਹੂੰ
ਅਰਦਾਸ ਫਿਲਮ ਦੇ ਵਿੱਚ ਬੜੇ ਜ਼ਬਰਦਸਤ ਮੈਸੇਜ ਸੀਗਾ, ਡਾਕੂਆਂ ਦੇ ਮੁੰਡੇ 'ਚ ਬੜਾ ਮੈਸੇਜ ਜ਼ਬਰਦਸਤ ਸੀਗਾ। ਸੋ ਇਹ ਫਿਲਮਾਂ, ਮੇਰਾ ਖਿਆਲ ਹੈ ਕਿ ਤੁਹਾਡਾ ਕੁਐਸਚਨ ਸੀਗਾ ਕਿ ਮੁੰਡੇ ਖੁੰਡੇ ਤੁਸੀਂ ਕਹਿੰਦੇ ਵੀ ਕਿਹੜੀ ਚੀਜ਼ ਨੂੰ ਲੈ ਕੇ ਉਵੇਂ ਹੁੰਦੇ ਆ, ਮੈਂ ਇਹੀ ਕਹੂੰਗਾ ਕਿ ਜਿਹੜੀਆਂ ਫਿਲਮਾਂ ਦੇ ਵਿੱਚ ਨਾ ਇੱਕ ਸੰਜੀਦਗਾ ਸੰਜੀਦਗੀ ਵਾਲੇ ਕਰੈਕਟਰ ਮੈਨੂੰ ਕਰਨੇ ਪਸੰਦ ਆ, ਜਿੱਦਾਂ ਹੁਣ ਅਰਦਾਸ ਦੇ ਵਿੱਚ ਸੀ। ਮੈਨੂੰ ਇਹ ਹੈ ਕਿ ਮੁੱਕਦੀ ਗੱਲ ਸੌ ਹੱਥ ਰਸਾ ਸਿਰੇ ਤੇ ਗੰਢ, ਆਪਾਂ ਕੰਪਲੀਕੇਟ ਨਹੀਂ ਕਰਦੇ ਗੱਲ ਨੂੰ, ਕਿ ਜਿਹਦੇ ਵਿੱਚ ਇੱਕ ਮੈਸੇਜ ਹੋਵੇ ਉਹ ਕਰੈਕਟਰ ਕਰਨੇ ਮੈਨੂੰ ਪਸੰਦ।
ਅੱਛਾ, ਤੇ ਹੁਣ ਇਸ ਫਿਲਮ ਤੋਂ ਬਾਅਦ ਹੁਣ ਅੰਮ੍ਰਿਤ ਦੀ ਅ, ਕੀ ਪਲਾਨਿੰਗ ਹੈ ਅੱਗੋਂ ਦੀ, ਕਿੱਦਾਂ ਦੀ ਫਿਲਮਾਂ ਤੁਹਾਡੇ ਮਤਲਬ ਹੈ ਲਾਈਨ ਅਪ?
ਹਲੇ ਤੱਕ ਸਰਪ੍ਰਾਈਜ਼ ਹੋਊਗਾ ਹਲੇ ਮੈਂ, ਕਿਉਂਕਿ ਗਿਆਰਾਂ ਜਨਵਰੀ ਦੀ ਵੇਟ ਹੈਗੀ ਆ।
ਅੱਛਾ,
ਮੇਰੇ ਇੱਕ ਦੋ ਡਿਸੀਜਨ ਜਿਹੜੇ ਹੈਗੇ ਆਲਮੋਸਟ ਲੌਕਡ ਨੇ, but still I'm waiting for the release of Do Dooni Panj, cause lot of things gonna be like ਪਤਾ ਲੱਗਣਗੀਆਂ ਪੋਜ਼ਿਟਿਵ ਕੀ ਸੀ, ਨੈਗੇਟਿਵ ਕੀ ਸੀ, and then I'll take my decision according to that.
ਹਾਂ, Okay. ਤੇ ਜੇ ਮੈਂ ਗਾਣਿਆਂ ਦੀ ਗੱਲ ਕਰਾਂ ਤੇ ਮਤਲਬ ਕਦੋਂ ਮਤਲਬ ਗਾਣੇ ਵੀ ਇਸ ਸਾਲ ਨਾਲ ਨਾਲ ਆਉਂਦੇ ਰਹਿਣਗੇ ਕਿ ਹੁਣ ਕਦੋਂ ਅਗਲਾ ਗਾਣਾ ਆ ਰਿਹਾ ਹੈ?
ਅਗਲਾ ਗਾਣਾ ਨਾਲ ਦੀ ਨਾਲ ਮੇਰਾ ਖਿਆਲ ਆ ਜਨਵਰੀ ਐਂਡ ਫੈਬਰੂਰੀ ਫਸਟ ਵੀਕ ਆ ਜਾਣਾ।
ਅੱਛਾ,
ਗਾਣੇ ਤਾਂ ਲਗਾਤਾਰ ਰਹਿਣੇ ਆ, ਇੱਕ ਐਲਬਮ ਵੀ ਕਾਫੀ ਟਾਈਮ ਤੋਂ ਮੈਂ ਪਿਛਲੇ ਇੱਕ ਸਾਲ ਤੋਂ ਵਾਅਦਾ ਕਰ ਰਿਹਾ, ਐਂਡ ਇਸ ਸਾਲ ਮੈਨੂੰ ਲੱਗਦਾ ਇਸ ਸਾਲ ਦੇ ਐਂਡ ਤੱਕ ਇੱਕ ਵੱਡੀ ਬਲਾਸਟ ਐਲਬਮ ਲੈ ਕੇ ਆਵਾਂਗੇ ਤੁਹਾਡੇ ਲਈ।
ਹੂੰ, ਅੱਛਾ, ਤੇ ਜਾਣ ਤੋਂ ਪਹਿਲਾਂ ਅੰਮ੍ਰਿਤ ਆਪਣੇ ਫੈਨਸ ਲਈ ਕੁਝ ਗੁੰਗੁਣਾਉਣਾ ਚਾਹੇਗਾ ਜਾਂ?
ਹੋ ਡਿੱਗ ਡਿੱਗ ਹੋਈ ਦਾ ਸਵਾਰ ਵੇ, ਸਮਾਂ ਪਰਖੂਗਾ ਚੰਗੇ ਮਾੜੇ ਯਾਰ ਵੇ। ਹੋ ਡਿੱਗ ਡਿੱਗ ਹੋਈ ਦਾ ਸਵਾਰ ਵੇ, ਸਮਾਂ ਪਰਖੂਗਾ ਚੰਗੇ ਮਾੜੇ ਯਾਰ ਵੇ। ਮਿੱਤਰਾਂ ਦੇ ਟਾਈਮ 'ਚ ਗੀਤ ਗੂੰਗੇ ਗਾਉਣਗੇ, ਜੋ ਘਰਾਂ 'ਚ ਨਹੀਂ ਵਾੜਦੇ ਚਵਾਰੇ 'ਚ ਬਿਠਾਉਣਗੇ। ਰੱਖ ਜਿੰਦੇ ਹੌਸਲਾ ਤੇਰੇ ਦਿਨ ਆਉਣਗੇ।
Lovely, and uh, thank you so much and all the best for the film. So ਇਸ ਸਾਡੇ ਨਾਲ Amrit Mann, ਜਿਹਨਾਂ ਦੀ ਫਿਲਮ ਦੋ ਦੂਣੀ ਪੰਜ ਗਿਆਰਾਂ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਕੈਮਰਾਮੈਨ ਮਿਹਰਬਾਨ ਦੇ ਨਾਲ ਪੱਲਵੀ ਸੋਨੀ, Abp Sanjha, ਚੰਡੀਗੜ੍ਹ।